ਕਿਸੇ ਨਗਰ ਦੇ ਵਿੱਚ ਕਹਿੰਦੇ ਖੜਕ ਸਿੰਘ ਨਾਮ ਦਾ ਇੱਕ ਰਾਜਾ ਹੁੰਦਾ ਸੀ ਕਹਿੰਦੇ ਰਾਜਾ ਤੇ ਜਿਹੜੀ ਰਾਣੀ ਸਨ ਉਹ ਹਰ ਇੱਕ ਧਾਰਮਿਕ ਕੰਮ ਕਰਿਆ ਕਰਦੇ ਸਨ ਹਰ ਇੱਕ ਦੇ ਕਹਿੰਦੇ ਜਿੱਥੇ ਕਿਤੇ ਲੋੜ ਹੁੰਦੀ ਉੱਥੇ ਪਹੁੰਚ ਜਾਇਆ ਕਰਦੇ ਹਰ ਇੱਕ ਦੇ ਦਿਲ ਦੀ ਭਾਵਨਾ ਨੂੰ ਸਮਝਦੇ ਤੇ ਹਰ ਇੱਕ ਦੀ ਮਦਦ ਕਰਿਆ ਕਰਦੇ ਕਹਿੰਦੇ ਉਹ ਰਾਣੀ ਨੇ ਨਾ ਆਪਣਾ ਇੱਕ ਬਾਗ ਬਣਾਇਆ ਹੋਇਆ ਸੀ ਰਾਣੀ ਅਕਸਰ ਉੱਥੇ ਜਾ ਕੇ ਬੜੇ ਸਾਰੇ ਚਿੜੀਆਂ ਬੜੇ ਸਾਰੇ ਕਾਵਾ ਕਬੂਤਰਾਂ ਨੇ ਉੱਥੇ ਆਲਣੇ ਪਾਏ ਹੋਏ ਸਨ ਰੋਜ਼ ਸ਼ਾਮ ਨੂੰ ਜਾਂਦੀ ਤੇ ਉਥੇ ਦਾਣਾ ਪਾਇਆ ਕਰਦੀ ਕਿੰਦੇ ਇਸ ਤਰ੍ਹਾਂ ਉਹਦੇ ਜਿਹੜੀ ਸ਼ਾਮ ਹੁੰਦੀ ਉਥੇ ਬੀਤਿਆ ਕਰਦੀ ਤੇ ਰਾਜਾ ਸ਼ਾਮ ਸਮੇਂ ਆਪਣੇ ਪ੍ਰਜਾ ਦੇ ਵਿੱਚ ਜਾ ਕੇ ਕੌਣ ਦੁਖੀ ਹੈ ਕੌਣ ਸੁਖੀ ਹੈ ਇਹ ਦੇਖਿਆ ਕਰਦੇ ਰਾਜਾ ਤੇ ਰਾਣੀ ਦੇ ਕਿੰਦੇ ਦੋ ਪੁੱਤਰ ਸੂਪ ਤੇ ਬਸੰਤ ਕਿੰਦੇ ਰਾਣੀ ਨੇ ਉਹਨੂੰ ਬੜੇ ਚਾਵਾਂ ਨਾਲ ਪਾਲਿਆ ਸੀ ਪਰ ਇੱਕ ਦਿਨ ਰਾਣੀ ਕੀ ਦੇਖਦੀ ਹੈ ਵੀ ਜਿਹੜੇ ਆਲਣੇ 'ਚ ਉਹ ਰੋਜ਼ ਦਾਣਾ ਪਾਉਂਦੀ ਹੈ ਨਾ ਪਹਿਲੇ ਉਥੇ ਇੱਕ ਹੋੜ ਚਿੜੀ ਤੇ ਚਿੜਾ ਦੋ ਬੋਟਾਂ ਦੇ ਨਾਲ ਰਿਹਾ ਕਰਦਾ ਸੀ ਕਰਕਿੰਦੀ ਅੱਜੋ ਨੇ ਦੇਖਿਆ ਵੀ ਉੱਥੇ ਜਿਹੜੀ ਚਿੜੀ ਹੈ ਨਾ ਉਹ ਚਿੜੀ ਨਹੀਂ ਹੈਗੀ ਹੋਰ ਕੋਈ ਚਿੜੀ ਹੈ ਉਹਨੇ ਦੂਜੀ ਚਿੜੀ ਨੂੰ ਮਰੀ ਹੋਈ ਥੱਲੇ ਦੇਖਿਆ ਕਿੰਨੇ ਉਹ ਜਿਹੜੀ ਨਵੀਂ ਚਿੜੀ ਉੱਥੇ ਬੈਠੀ ਸੀ ਨਾ ਉਹ ਬੋਟਾਂ ਨੂੰ ਕਿੰਨੇ ਵਾਰ-ਵਾਰ ਚੁੰਝਾਂ ਮਾਰੀ ਜਾਂਦੀ ਸੀ ਉਹ ਚੁੰਝਾਂ ਮਾਰ ਕੇ ਉਹਨਾਂ ਦੋਹਾਂ ਨੂੰ ਥੱਲੇ ਡੇਗਦੀ ਉਹ ਵਿਚਾਰੇ ਫਿਰ ਹੌਲੀ-ਹੌਲੀ ਉੱਤੇ ਆਉਂਦੇ ਜਦੋਂ ਉੱਤੇ ਆਉਂਦੇ ਤੇ ਫਿਰ ਬੋਟ ਨੂੰ ਉਹ ਆਪਣੀ ਚੁੰਝਾਂ ਦੇ ਨਾਲ ਮਾਰਦੀ ਤੇ ਉਹ ਫਿਰ ਥੱਲੇ ਡੇਗ ਜਾਂਦੇ ਕਿੰਨੇ ਉਹ ਸਾਰਾ ਦਿਨ ਜਦੋਂ ਨੇ ਇਹ ਦੇਖਿਆ ਨਾ ਬੜੀ ਪਰੇਸ਼ਾਨ ਹੋ ਗਈ ਉਨੇ ਆਡੇ ਕਾਲਣਾ ਪਾਇਆ ਤੇ ਦੋਵੇਂ ਬੋਟ ਚੁੱਕ ਕੇ ਤੇ ਉਹਦੇ ਵਿੱਚ ਰੱਖਾਇ ਕਿੰਦੇ ਉਥੇ ਚੋਗਾ ਰੋਜ਼ ਪਾਇਆ ਕਰਦੇ ਕਿੰਦੇ ਇਸ ਗੱਲ ਤੋਂ ਤੇ ਰਾਣੀ ਨਾ ਪਹਿਲਾਂ ਹੀ ਕਿਸੇ ਚੀਜ਼ ਤੋਂ ਬੜਿਆ ਜ਼ਿਆਦਾ ਕਿੰਦੇ ਸਰੀਰਿਕ ਰੋਗ ਤੋਂ ਬਿਮਾਰ ਸੀ ਕਿੰਦੇ ਜਦੋਂ ਰਾਣੀ ਨੇ ਇਹ ਵੇਖ ਲਿਆ ਤੇ ਮਾਨਸਿਕ ਤੌਰ ਤੇ ਵੀ ਬਿਮਾਰ ਹੋ ਗਈ ਰਾਣੀ ਨੇ ਮੰਜੀ ਫੜ ਲਈ ਰਾਣੀ ਨੇ ਨਾ ਹੁਣ ਆਪਣੇ ਪਤੀ ਨੂੰ ਕੋਲ ਬੁਲਾਇਆ ਉਹਨੇ ਕਿਹਾ ਵੀ ਮੇਰੇ ਕੋਲ ਬੜਾ ਘਟ ਸਮਾਂ ਪਰ ਮੈਂ ਤੈਨੂੰ ਚਾਹਨੀ ਆਂ ਵੀ ਤੂੰ ਦੂਸਰਾ ਵਿਆਹ ਨਾ ਕਰੀ ਰੂਪ ਤੇ ਬਸੰਤ ਦਾ ਜੀਣਾ ਦੁੱਬਰ ਹੋ ਜਾਏਗਾ ਉਨੇ ਕਹਾਂ ਮੈਂ ਤੂੰ ਕਿਵੇਂ ਦੀਆਂ ਕਮਲੀਆਂ ਗੱਲਾਂ ਕਰਦੀ ਐ ਤੈਨੂੰ ਕੁਝ ਨਹੀਂ ਹੋਣਾ ਛੋਟੀ ਜੀ ਬਿਮਾਰੀ ਐ ਤੂੰ ਠੀਕ ਹੋ ਜਾਵੇਂਗੀ ਉਹਨੇ ਕਿਹਾ ਨਹੀਂ ਮੇਰੇ ਕੋਲ ਬਹੁਤ ਥੋੜਾ ਸਮਾਂ ਐ ਕਿ ਤੂੰ ਦੂਸਰਾ ਵਿਆਹ ਨਾ ਕਰੀ ਉਹਨੇ ਕਿਹਾ ਠੀਕ ਐ ਮੈਂ ਦੂਸਰਾ ਵਿਆਹ ਨਹੀਂ ਕਰਾਂਗਾ ਪੁੱਤਰ ਦੀ ਆਸ ਦੇ ਨਾਲ ਹੀ ਲੋਕੀਰ ਵਿਆਹ ਕਰਦੇ ਨੇ ਵੀ ਮੇਰਾ ਰਾਜਪਾਟ ਕੋਈ ਸਾਹਮੇ ਤੇ ਮੇਰੇ ਕੋਲ ਤੇ ਦੋ ਦੋਨੇ ਉਹਨੇ ਹੱਸ ਕੇ ਕਹਿ ਕੇ ਤੇ ਚਲਾ ਗਿਆ ਹੁਣ ਨਾ ਉਹਨੇ ਆਪਣੇ ਦਿਓਰ ਨੂੰ ਆਪਣੇ ਪੁੱਤਰਾਂ ਵਾਂਗ ਪਾਲ ਲਿਆ ਸੀ ਕਿਉਂਕਿ ਇਹਨਾਂ ਦੀ ਮਾਂ ਨਹੀਂ ਸੀ ਹੈਗੀ ਜਦੋਂ ਇਹ ਵਿਆਹ ਕੇ ਆਈ ਸੀ ਤਾਂ ਕਹਿੰਦੇ ਉਹ ਬੜੀ ਛੋਟੀ ਉਮਰ ਦਾ ਸੀ ਉਹਨੇ ਬੜੇ ਲਾਡਾਂ ਚਾਵਾਂ ਨਾਲ ਉਹਨੂੰ ਪਾਲ ਲਿਆ ਸੀ ਉਹਨੇ ਆਪਣੇ ਦਿਓਰ ਨੂੰ ਆਪਣੇ ਕੋਲ ਬੁਲਾਇਆ "ਕਿਆ ਵੀ ਮੇਰੇ ਕੋਲ ਨਾ ਬੜਾ ਸਮਾਂ ਘਟੇ ਤੇ ਮੈਂ ਤੈਨੂੰ ਜਾਣਦੀ ਆਂ ਵੀ ਜਿਹਦੀ ਮਾਂ ਨਹੀਂ ਹੁੰਦੀ ਉਹ ਦੁੱਖ ਕਿਵੇਂ ਦਾ ਹੁੰਦਾ ਹੈ ਤੇ ਤੇਰੇ ਤੋਂ ਵੱਧ ਕੋਈ ਨਹੀਂ ਜਾਣ ਸਕਦਾ ਮੇਰੇ ਕੋਲ ਸਮਾਂ ਘਟੇ ਤੇ ਮੇਰੇ ਰੂਪ ਤੇ ਬਸੰਤ ਦੀ ਹਮੇਸ਼ਾ ਤੂੰ ਰੱਖਿਆ ਕਰੇਗਾ" ਐਨਾ ਕਹਿ ਕੇ ਉਹ ਅਕਾਲ ਚਲਾਣੇ ਕਰ ਗਈ ਕਹਿੰਦੇ ਸਾਰੇ ਮਹਿਲ 'ਚ ਸੋਗ ਵਰਗਾ ਮਾਹੌਲ ਹੋ ਗਿਆ ਕਿੰਦੇ ਹੁਣ ਹੋਣਾ ਕੀ ਸੀ ਕਿੰਦੇ ਜਿਹੜੇ ਦੂਜਾ ਉਹਦਾ ਸੈਨਾਪਤੀ ਪਤੀ ਸੀ ਨਾ ਉਹ ਕਦੋਂ ਦਾ ਰਾਜ ਨੂੰ ਹੜਪਣਾ ਚਾਹੁੰਦਾ ਸੀ ਵੱਖ-ਵੱਖ ਵਿਆਉਂਤਾ ਬਣਾਉਣਾ ਚਾਹੁੰਦਾ ਸੀ ਉਹਨਾਂ ਸਾਰੇ ਮੰਤਰੀਆਂ ਨੂੰ ਨਾਲ ਮਲਾ ਕੇ ਰਾਜੇ ਦੇ ਕੋਲ ਗਿਆ ਵੀ ਰਾਜਾ ਤੂੰ ਦੂਜਾ ਵਿਆਹ ਕਰ ਲੈ ਹੁਣ ਰਾਜੇ ਨੇ ਪਹਿਲਾਂ ਹੀ ਵਾਅਦਾ ਕੀਤਾ ਸੀ ਵੀ ਮੈਂ ਵਿਆਹ ਨਹੀਂ ਕਰਾਂਗਾ ਪਰ ਉਹਨਾਂ ਨੇ ਐਵੇਂ ਐਵੇਂ ਦੇ ਰਾਜੇ ਨੂੰ ਵਰਕ ਲਾਇਆ ਕਿ ਰਾਜਾ ਮੰਨ ਗਿਆ ਨਾਲ ਦੇ ਨਗਰ ਦੀ ਰਾਣੀ ਦੇ ਨਾਲ ਵਿਆਹ ਕਰਕੇ ਤੇ ਲੈਣ ਦਾ ਗਿਆ ਰਾਜਾ ਹੁਣ ਅੱਧ ਖੜ ਉਮਰ ਦਾ ਸੀ ਜਿਸ ਦੇ ਨਾਲ ਵਿਆਹ ਹੋਇਆ ਉਹ ਹਜੇ 20 ਵਰਿਆਂ ਦੀ ਸੀ ਇਧਰ ਰੂਪ ਤੇ ਬਸੰਤ ਵੀ ਕੋਈ 16 ਵਰਿਆਂ ਦੇ ਜਾਂ 14 ਵਰਿਆਂ ਕੋ ਦੇ ਸਨ ਕਹਿੰਦੇ ਰੂਪ ਤੇ ਬਸੰਤ ਜਦੋਂ ਹੁਣ ਉਸ ਰਾਣੀ ਦੇ ਨਾਲ ਰਾਜੇ ਦਾ ਵਿਆਹ ਹੋ ਗਿਆ ਤੇ ਉਹਨਾਂ ਦਾ ਚਾਚਾ ਰੂਪ ਤੇ ਬਸੰਤ ਨੂੰ ਆਪਣੇ ਮਹਿਲ ਲੈ ਗਿਆ ਹੁਣ ਇਹ ਮਹਿਲ ਰਾਜੇ ਦੇ ਮਹਿਲ ਦੇ ਬਿਲਕੁਲ ਸਾਹਮਣੇ ਸੀ ਰੂਪ ਤੇ ਬਸੰਤ ਇੱਕ ਦਿਨ ਬਾਗ ਚ ਖੇਡਣ ਦੇ ਸਨ ਖੇਡਦੇ ਖੇਡਦੇ ਕਹਿੰਦੇ ਉਸ ਸਮੇਂ ਖਿੱਦੋ ਖੁੰਡੀ ਖੇਡਿਆ ਕਰਦੇ ਸਨ ਉਦੀ ਖਿੱਦੋ ਜਿਹੜੀ ਸੀ ਉਹ ਰਾਣੀ ਦੇ ਮਹਿਲ 'ਚ ਚਲੀ ਗਈ ਹੁਣ ਨਾ ਕਹਿੰਦੇ ਰੂਪ ਤੇ ਬਸੰਤ ਜਿਹੜੇ ਸਨ ਉਹ ਭੱਜਦੇ ਭੱਜਦੇ ਇਕੱਲਾ ਰੂਪ ਉੱਥੇ ਚਲਾ ਗਿਆ ਰਾਣੀ ਨੇ ਹੁਣ ਉਹਨੂੰ ਦੇਖਿਆ ਤੇ ਰਾਣੀ ਨੇ ਸੋਚਿਆ ਵੀ ਮੇਰਾ ਵਿਆਹ ਗਲਤ ਤਰੀਕੇ ਨਾਲ ਹੋ ਗਿਆ ਮੇਰਾ ਵਿਆਹ ਤੇ ਇਹਦੇ ਨਾਲ ਹੋਣਾ ਚਾਹੀਦਾ ਉਹਨੇ ਰੂਪ ਦੇ ਅੱਗੇ ਪ੍ਰਸਤਾਵ ਰੱਖਿਆ ਵੀ ਰੂਪ ਤੂੰ ਮੇਰੇ ਨਾਲ ਵਿਆਹ ਕਰੇਂਗਾ ਰੂਪ ਨੇ ਕਿਹਾ ਵੀ ਤੁਸੀਂ ਤਾਂ ਮੇਰੇ ਪਿਤਾ ਜੀ ਨਾਲ ਵਿਆਹ ਕਰਕੇ ਆਇਓ ਤੇ ਤੁਸੀਂ ਤੇ ਮੇਰੀ ਮਾਵਾਂ ਦੀ ਥਾਂ ਉਨੇ ਕਿਆ ਵੀ ਮਾਂ ਤੇ ਉਹ ਹੁੰਦੀ ਜਿਹੜੀ ਕੁੱਖੋਂ ਜਨਮ ਦਵੇ ਤੇ ਮੈਂ ਤੈਨੂੰ ਜਨਮ ਨਹੀਂ ਦਿੱਤਾ। ਉਹਨੇ ਕਿਆ ਨਹੀਂ ਤੁਸੀਂ ਮੇਰੀ ਮਾਂ ਉਹ ਪੈਰੀ ਹੱਥ ਲਾ ਕੇ ਤੇ ਆ ਗਿਆ। ਹੁਣ ਉਸ ਰਾਣੀ ਨੂੰ ਇਹ ਗੱਲ ਬੜੀ ਅਪਮਾਨਜਨਕ ਲੱਗੀ ਕਿ ਉਹ ਮੇਰਾ ਤਿਸ਼ਕਾਰ ਕਰਕੇ ਗਿਆ। ਉਹਨੇ ਹੁਣ ਉਹਦੀ ਜਿਹੜੀ ਖੀਦੋ ਸੀ ਉਹ ਲੁਕੋ ਕੇ ਤੇ ਅੰਦਰ ਰੱਖ ਲਈ। ਸ਼ਾਮ ਹੋਈ ਰਾਜਾ ਆਇਆ। ਉਹਨੇ ਵਾਲ ਖਲਾਰੇ 'ਤੇ ਆਪਣੇ ਕੱਪੜੇ ਪਾੜੇ ਪੇ। ਰਾਜਾ ਆਇਆ ਤੇ ਉਲਟੀ ਦੱਸਿਆ ਵੀ ਰੂਪ ਆਇਆ ਸੀ ਤੇ ਮੇਰੇ ਨਾਲ ਇਹ ਹਾਲਤ ਕਰਕੇ ਤੇ ਮੇਰੀ ਚਲਾ ਗਿਆ। ਉਹਨੇ ਆਪਣੀ ਉਹ ਜਿਹੜੀ ਖਿੱਦੋਂ ਕੱਢ ਕੇ ਆਪਣੇ ਜਿਹੜਾ ਜਿੱਥੇ ਸੌਂਦੀ ਸੀ ਉਹਦੇ ਥੱਲੇ ਵਿਖਾ ਦਿੱਤੀ। ਰਾਜਾ ਹੁਣ ਬੜਾ ਜ਼ਿਆਦਾ ਪਰੇਸ਼ਾਨ ਹੋਇਆ। ਮੰਤਰੀ ਜਿਹੜੇ ਸਨ ਬਾਕੀ ਉਹਨਾਂ ਕਿਹਾ ਵੀ ਰਾਜਾ ਐਵੇਂ ਨਹੀਂ ਹੋ ਸਕਦਾ। ਪਰ ਕਿਤੇ ਕੁਝ ਉਂਗਲਾਂ ਲਾਣ ਵਾਲੇ ਵੀ ਸਨ। ਉਹਨਾਂ ਕਿਹਾ ਵੀ ਕੀ ਪਤਾ ਕਰ ਦਿੱਤਾ ਹੋਵੇ। ਰਾਜੇ ਨੇ ਬੁਲਾਇਆ। ਰਾਜੇ ਨੇ ਕਿਹਾ ਵੀ ਦੱਸ ਰਾਣੀ ਤੂੰ ਕੀ ਚਾਹਨੀ? ਕਹਿੰਦੀ ਮੈਂ ਚਾਹਨੀ ਆ ਵੀ ਇਹਨੂੰ ਦੇਸ਼ ਨਕਾਲਾ ਦੇ ਦਿੱਤਾ ਜਾਵੇ। ਹੁਣ ਬਸੰਤ ਕਹਿਣ ਲੱਗਾ ਵੀ ਅੱਜ ਤੈਨੂੰ ਦੇਸ਼ ਨਕਾਲਾ ਦਿੱਤਾ ਹੈ, ਕੱਲ੍ਹ ਨੂੰ ਮੈਨੂੰ ਵੀ ਦੇਣਗੇ। ਆਪਾਂ ਦੋਨੋਂ ਹੀ ਚਲਦਿਆਂ। ਸ਼ਾਮ ਹੋਈ ਤੇ ਉਹਦੇ ਜਿਹੜਾ ਚਾਚਾ ਸੀ ਉਹਨੇ ਆੜ-ਆੜ ਦੋਵਾਂ ਨੂੰ ਘੋੜੇ ਦਿੱਤੇ ਤੇ ਦੋਵੇਂ ਚੱਲਦੇ ਬਣੇ ਸ਼ਾਮ ਨੂੰ ਉਹ ਪਹੁੰਚਦੇ ਪਹੁੰਚਦੇ ਜਿੱਥੇ ਪਹੁੰਚਦੇ ਉੱਥੇ ਰਾਤ ਹੋ ਜਾਂਦੀ ਕਹਿੰਦੇ ਹੁਣ ਸੰਗਣਾ ਜੰਗਲ ਹੁੰਦਾ ਕਹਿੰਦੇ ਰੂਪ ਕਹਿੰਦਾ ਵੀ ਪਹਿਲਾਂ ਮੈਂ ਸੌ ਜਾਣਾ ਵਾ ਤੇ ਬਸੰਤ ਤੂੰ ਰਾਖੀ ਰੱਖੀ ਤੇ ਫੇਰ ਕਹਿੰਦੇ ਵਾਰੀ-ਵਾਰੀ ਸੌ ਜਾਗੇ ਕਹਿੰਦੇ ਹੁਣ ਐਵੇਂ ਕੀਤਾ ਕਿੰਦੇ ਪਹਿਲਾ ਜਿਹੜਾ ਰੂਪ ਸੀ ਉਸ ਹੋ ਜਾਂਦਾ ਬਸੰਤ ਰਾਖੀ ਰੱਖਦਾ ਜਦੋਂ ਬਸੰਤ ਦੀ ਵਾਰੀ ਆਉਂਦੀ ਏ ਤੇ ਕਿੰਦੇ ਦੋਵੇਂ ਜਣੇ ਸੋ ਜਾਂਦੇ ਨੇ ਜਦੋਂ ਦੋਵੇਂ ਜਣੇ ਸੁੱਤੇ ਤੇ ਕਿੰਦੇ ਰਾਤ ਨੂੰ ਕੋਈ ਸੱਪ ਆਇਆ ਤੇ ਬਸੰਤ ਤੇ ਡਸ ਕੇ ਤੇ ਚਲਾ ਗਿਆ ਹੁਣ ਨਾ ਬਸੰਤ ਜਦੋਂ ਐਵੇਂ ਉਹਦੇ ਸਵਾਸ ਚਲੇ ਗਏ ਰੂਪ ਰੋਇਆ ਘੁਰਲਾਇਆ ਕਿੰਦੇ ਰੱਬਾ ਕੀ ਕੀਤਾ ਤੂੰ ਮੇਰੇ ਨਾਲ ਪਹਿਲਾਂ ਮਾਂ ਖੋਲੀ ਪਿਓ ਫਿਰ ਜਦੋਂ ਜਦੋਂ ਮਾਸੀ ਆਈ ਉਹਨੇ ਪਿਓ ਖੋលਿਆ ਪਿਓ ਨੇ ਰਾਜਪਾਟ ਖੋលਿਆ ਤੇ ਹੁਣ ਮੇਰੇ ਤੋਂ ਮੇਰਾ ਭਰਾ ਵੀ ਖੋលਿਆ ਸੋਚਦਾ ਵੀ ਇਹਦੇ ਲਈ ਕੋਈ ਕਪੜਾ ਲੇੜਾ ਲੈ ਕੇ ਆਵਾਂ ਤੇ ਕਿੰਨੇ ਇਹਦਾ ਸੰਸਕਾਰ ਕਰਾਂ ਤੁਰਦਾ ਤੁਰਦਾ ਰੂਪ ਅਗਲੇ ਨਗਰ ਚਲਾ ਜਾਂਦਾ ਜਦੋਂ ਅਗਲੇ ਨਗਰ ਜਾਂਦਾ ਤੇ ਉਸ ਨਗਰ ਦਾ ਰਾਜਾ ਅਕਾਲ ਚਲਾਨੇ ਕਰ ਗਿਆ ਹੁੰਦਾ ਉਸ ਰਾਜੇ ਦੀ ਕੋਈ ਔਲਾਦ ਨਹੀਂ ਹੁੰਦੀ ਉਹਨੇ ਕਿਹਾ ਹੁੰਦਾ ਵੀ ਸਵੇਰ ਵੇਲੇ ਜੋ ਵੀ ਪਹਿਲਾਂ ਇਸ ਗੇੜ ਤੋਂ ਆਵੇ ਤੇ ਉਹ ਇਸ ਨਗਰ ਦਾ ਰਾਜਾ ਹੋਵੇਗਾ ਰੂਪ ਹੁਣ ਉਸ ਨਗਰ ਦੇ ਵਿੱਚ ਜਦੋਂ ਗਿਆ ਤੇ ਉਹਨੇ ਸਾਰਿਆਂ ਨੇ ਉਹਨੂੰ ਕਿਹਾ ਵੀ ਇਸ ਨਗਰ ਦਾ ਰਾਜਾ ਤੂੰ ਹੈ ਰਾਜੇ ਦੀ ਔਲਾਦ ਨਹੀਂ ਸੀ ਰਾਜੇ ਕਿਹਾ ਸੀ ਜਦੋਂ ਮੇਰਾ ਮੈ ਚਲਾ ਜਾਵਾਂ ਤੇ ਜੋ ਵੀ ਇਸ ਘੇਟ ਤੋਂ ਪਹਿਲਾਂ ਆਵੇ ਉਹੀ ਮੇਰਾ ਆੰਤਮ ਸੰਸਕਾਰ ਕਰੇ ਤੇ ਉਸ ਨੂੰ ਰਾਜਾ ਬਣਾ ਦਿੱਤਾ ਜਾਵੇ ਉਹਨੇ ਕਿਹਾ ਵੀ ਪਹਿਲਾਂ ਨਾ ਮੇਰਾ ਭਰਾ ਵੀ ਕਾਲ ਚਲਾਣੇ ਕਰ ਗਿਆ ਤੇ ਮੈਂ ਉਹਦਾ ਆੰਤਮ ਸੰਸਕਾਰ ਕਰਨਾ ਉਹ ਕਹਿੰਦੇ ਕੋਈ ਨਾ ਅਸੀਂ ਤੇਰੇ ਨਾਲ ਚੱਲਾਂਗੇ ਪਹਿਲਾਂ ਰਾਜੇ ਦਾ ਆੰਤਮ ਸੰਸਕਾਰ ਕਰ ਲਈਏ ਉਨਾ ਰਾਜੇ ਦਾ ਅੰਤਿਮ ਸੰਸਕਾਰ ਕੀਤਾ ਜਿਹੜਾ ਮੰਤਰੀ ਸੀ ਉਹ ਕਹਿੰਦਾ ਵੀ ਹੁਣ ਰਾਜੇ ਦੀਆਂ ਰਸਮਾਂ ਵੀ ਕਰ ਲਈ ਇੱਥੇ ਉਸੇ ਦਿਨ ਰਸਮਾਂ ਕਰਨੀਆਂ ਹੁੰਦੀਆਂ ਨੇ ਹੁਣ ਰਸਮਾਂ ਕਰਦੇ ਕਰਦੇ ਵਾਵਾ ਸਮਾਪਿਤ ਜਾਂਦਾ ਉਹਨੇ ਕਿਹਾ ਵੀ ਹੁਣ ਐਵੇਂ ਕਰ ਵੀ ਹੁਣ ਤੋਂ ਲੈ ਕੇ ਜੋ ਕਪੜਾ ਲੈੜਾ ਤੇ ਜਾਣਾ ਚਾਹੁੰਦਾ ਦੋ ਮੰਤਰੀ ਨਾਲ ਗਏ ਤੇ ਉਸ ਥਾਂ ਤੇ ਪਹੁੰਚ ਗਏ ਹੁਣ ਨਾ ਵਿਭਾਵ ਉਸ ਥਾਂ ਤੇ ਚੱਲਣ ਲਈ ਆਪਣੇ ਮਹਿਲ ਤੋਂ ਉਧਰ ਵੱਲ ਨੂੰ ਚੱਲਦੇ ਨੇ ਇੰਨੇ ਨੂੰ ਕੀ ਹੁੰਦਾ ਵੀ ਉੱਥੇ ਨਾ ਇੱਕ ਜੋਗੀ ਕਹਿੰਦੇ ਵੀ ਉੱਥੇ ਹੁੰਦਾ ਤੇ ਕਹਿੰਦੇ ਉਹ ਦੇਖਦਾ ਵੀ ਇਹ ਤਾਂ ਇੱਥੇ ਵੀ ਕੋਈ ਐਵੇਂ ਲੜਕਾ ਐ ਇੱਥੇ ਪਿਆ ਹੋਇਆ ਕੋਲ ਜਾ ਕੇ ਦੇਖਦਾ ਕਹਿੰਦੇ ਦੇਖਿਆ ਤੇ ਇੱਕ ਨੌਜਵਾਨ ਪਿਆ ਹੋਇਆ ਤੇ ਕੋਈ ਸੱਪ ਉਹਨੂੰ ਡੰਗ ਕੇ ਚਲਾ ਗਿਆ ਹੁਣ ਉਹ ਜੋਗੀ ਸੀ ਉਹ ਸਾਰਾ ਕੁਝ ਜਾਣਦਾ ਸੀ ਉਹਨੇ 4-5 ਜੜੀ ਬੂਟੀਆਂ ਇਕੱਠੀਆਂ ਕੀਤੀਆਂ ਤੇ ਉਹਦੇ ਪੈਰ ਦੇ ਉੱਤੇ ਲਾ ਦਿੱਤੀਆਂ ਉਹ ਉਸੇ ਸਮੇਂ ਖੜਾ ਹੋ ਗਿਆ ਜੋਗੀ ਨੂੰ ਕਹਿੰਦਾ ਵੀ ਮੇਰਾ ਭਰਾ ਕਿੱਥੇ ਕਹਿੰਦੇ ਭਲੇ ਪੁਰਖਾ ਤੂੰ ਹੀ ਇੱਥੇ ਸੀ ਤੇ ਆ ਤੇਰਾ ਘੋੜਾ ਸੀ ਹੋਰ ਇੱਥੇ ਕੋਈ ਨਹੀਂ ਹੈਗਾ ਤੇ ਘੋੜੇ ਦੇ ਵੀ ਸਵਾਸ ਚਲੇ ਗਏ ਨੇ ਉਨੇ ਕਹਿਆ ਵੀ ਇੱਥੇ ਮੇਰਾ ਭਰਾ ਸੀ ਤੇ ਮੈਂ ਉਹਨੂੰ ਲੱਭਣਾ। ਉਹ ਕਹਿੰਦੇ ਵੀ ਇੱਥੇ ਵੇਖਾ بڑا ਬਿਆਬਾਨ ਜੰਗਲ ਏ। ਜੇ ਤੂੰ ਚਾਹਵੇਂ ਤੇ ਮੇਰੇ ਨਾਲ ਚੱਲ। ਉਹਨੇ ਕਿਹਾ ਨਹੀਂ ਮੇਰਾ ਭਰਾ ਮੈਨੂੰ ਲੱਭਦਾ ਹੋਏਗਾ। ਉਹਨਾ ਹੁਣ ਆਪਣੇ ਭਰਾ ਨੂੰ ਲੱਭਣਾ ਆਰੰਭ ਕਰ ਦਿੰਦਾ। ਕਹਿੰਦੇ ਇੱਧਰ ਰੂਪ ਜਿਹੜਾ ਰਾਜਾ ਬਣਿਆ ਹੁੰਦਾ ਓਸ ਥਾਂ ਤੇ ਆਉਂਦਾ। ਜਦੋਂ ਓਸ ਥਾਂ ਤੇ ਆਉਂਦਾ ਤੇ ਦੇਖਦਾ ਵੀ ਉੱਥੇ ਉਹ ਹੈ ਨਹੀਂ। ਸੋਚਦਾ ਵੀ ਮੇਰੇ ਭਰਾ ਨੂੰ ਕੋਈ ਜਾਨਵਰ ਖਾਖ ਹੋ ਗਏ ਹੋਣਗੇ ਉਹ ਮੰਤਰੀਆਂ ਦੇ ਨਾਲ ਵਾਪਸ ਚਲਾ ਜਾਂਦਾ ਉਧਰ ਬਸੰਤ ਵੀ ਲੱਭਦਾ ਠੱਪਦਾ ਰਹਿੰਦਾ ਪਰ ਉਹਨੂੰ ਕੋਈ ਨਹੀਂ ਲੱਭਦਾ ਸੋਚਦਾ ਮੇਰੇ ਭਰਾ ਨੂੰ ਕੋਈ ਜਾਨਵਰ ਖਾ ਗਿਆ ਤਾਂ ਇਹ ਮੈਨੂੰ ਨਹੀਂ ਲੱਭਿਆ ਹੁਣ ਤੁਰਦਾ ਤੁਰਦਾ ਇੱਕ ਨਗਰ 'ਚ ਜਾਂਦਾ ਜਦੋਂ ਨਗਰ 'ਚ ਗਿਆ ਨਾ ਤੇ ਉੱਥੇ ਕਮਿਆਰ ਹੁੰਦੇ ਨੇ ਉਹ ਘੜੇ ਲਿਪਣ ਵਾਲੇ ਜਿਹੜੇ ਘੜੇ ਬਣਾਉਂਦੇ ਹੁੰਦੇ ਨੇ ਉਹ ਘਰ ਦੇ ਬਾਹਰ ਹੁਣ ਥੱਕਿਆ ਟੁੱਟਿਆ ਹੁੰਦਾ ਤੇ ਉੱਥੇ ਹੀ ਡੇਕ ਜਾਂਦਾ ਸਵੇਰੇ ਹੁੰਦੀ ਹੈ ਤਾਂ ਕਮਿਆਰ ਜਦੋਂ ਵੇਖਦਾ ਵੀ ਘਰ ਦੇ ਸਾਹਮਣੇ ਕੋਈ ਨੌਜਵਾਨ ਬੈਠ ਲੰਮੇ ਪਿਆ ਹੈ ਉਹ ਸੋਚਦਾ ਵੀ ਮੈਨੂੰ ਰੱਬ ਨੇ ਔਲਾਦ ਨਹੀਂ ਦਿੱਤੀ ਤੇ ਮੈਨੂੰ ਲੱਗਦਾ ਬੁਢਾਪੇ ਵਿੱਚ ਪਲੀ ਪਲਾਈ ਔਰਾਦ ਔਲਾਦ ਪਰਮਾਤਮਾ ਨੇ ਦਿੱਤੀ ਕਿੰਦੇ ਉਹਨੂੰ ਘਰ ਲਿਆ ਕੇ ਤੇ ਉਹਨੂੰ ਬਿਠਾਉਂਦੇ ਨੇ ਉਹ ਕਹਿੰਦਾ ਭਾਈ ਉਹਨੂੰ ਪੁੱਛਦੇ ਨੇ ਤੂੰ ਕੌਣ ਹੈ ਕਹਿੰਦੇ ਵੀ ਅਸੀਂ ਫਲਾਣੇ ਨਗਰ ਤੋਂ ਆਹ ਤੇ ਮੇਰਾ ਭਰਾ ਵੀ ਸੀ ਨਾਲ ਉਹਨੂੰ ਤਾਂ ਕੋਈ ਖਾ ਗਿਆ ਤੇ ਕੰਮ ਦੀ ਤਲਾਸ਼ ਵਿੱਚ ਆਏ ਆ ਉਨੇ ਕਹਿਆ ਵੀ ਸਾਡੇ ਕੋਲ ਕੋਈ ਔਲਾਦ ਨਹੀਂ ਜੇ ਤੂੰ ਚਾਵੇਂ ਤੇ ਔਲਾਦ ਦੇ ਰੂਪ ਚ ਰਹਿ ਸਕਦਾ ਉਹਨੇ ਕਿਹਾ ਠੀਕ ਹੈ ਉਹ ਕਹਿੰਦਾ ਮੈਂ ਤੇਰੇ ਨਾਲ ਮਿੱਟੀ ਢੋਆ ਕਰਾਂ ਉਹਨੇ ਕਿਹਾ ਨਹੀਂ ਮਿੱਟੀ ਢੋਣ ਇਹ ਕੰਮ ਨਾ ਤੂੰ ਕਰ ਤੇਰਾ ਸਰੀਰ ਇੰਨਾ ਕੋਮਲ ਹੈ ਮੈਨੂੰ ਨਹੀਂ ਲੱਗਦਾ ਵੀ ਤੂੰ ਮਿੱਟੀ ਢੋਣ ਵਾਲੇ ਕੰਮ ਕਰ ਸਕੇਗਾ ਤੂੰ ਐਵੇਂ ਕਰ ਵੀ ਇੱਥੇ ਨੇੜੇ ਸਮੁੰਦਰੀ ਜਹਾਜ਼ ਆਉਂਦੇ ਨੇ ਮਾਲ ਲੱਦ ਕੇ ਲੈ ਜਾਂਦੇ ਨੇ ਤੇ ਤੂੰ ਉਹਨਾਂ ਤੇ ਕੰਮ ਕਰਨਾ ਆਰੰਭ ਕਰ ਦੇ ਹੁਣ ਉੱਥੇ ਇੱਕ ਸੁਧਾਗਰ ਆਉਂਦਾ ਉਹਨੂੰ ਕੰਮ ਦੇ ਨੌਜਵਾਨ ਚਾਹੀਦੇ ਹੁੰਦੇ ਨੇ ਹੁਣੇ ਜਿਹੜਾ ਕਮਿਹਾਰ ਏ ਥਾਂ-ਥਾਂ ਘੜੇ ਦੇ ਕੇ ਆਉਂਦਾ ਹੁੰਦਾ ਤੇ ਇਹ ਨਾ ਉਹਨਾਂ ਲਈ ਵੀ ਸਨਮਾਨ ਲੈ ਕੇ ਜਾਂਦਾ ਏਕ ਸੁਧਾਗਰ ਕਹਿੰਦਾ ਵੀ ਮੈਨੂੰ ਐਵੇਂ ਨੌਜਵਾਨ ਚਾਹੀਦੇ ਹੁਣੇ ਕਮਿਹਾਰ ਆਪਣੇ ਪੁੱਤ ਨੂੰ ਲੈ ਕੇ ਭਾ ਬਸੰਤ ਨੂੰ ਲੈ ਕੇ ਉੱਥੇ ਜਾਂਦਾ ਹੁਣ ਨੌਜਵਾਨ ਨੂੰ ਦੇਖ ਕੇ ਤੇ ਉਹਨੇ ਝਾਟੇ ਨੂੰ ਰੱਖ ਲਿਆ ਕੁਝ ਧਨ ਰਾਸ਼ੀ ਦਿੱਤੀ ਉਹਨੇ ਉਸ ਚੋਂ ਅੱਧੀ ਧਨ ਰਾਸ਼ੀ ਉਹ ਕਮਿਹਾਰ ਨੂੰ ਦੇ ਕੇ ਤੇ ਕਹਾ ਵੀ ਮੈਂ ਵਾਪਸ ਇੱਥੇ ਆ ਕੇ ਤੇ ਬਾਕੀ ਵੀ ਦੇ ਦਾਂਗਾ ਹੁਣ ਨਾ ਉਹ ਕਿਸੇ ਥਾਂ ਤੇ ਹੁਣ ਇੱਥੋਂ ਰਾਸ਼ਨ ਪਾਣੀ ਮਸਾਲੇ ਲੈ ਕੇ ਤੇ ਦੂਜੇ ਥਾਂ ਤੇ ਜਾਂਦੇ ਨੇ ਜਦੋਂ ਉਹ ਉਸ ਥਾਂ ਤੇ ਗਏ ਤਾਂ ਉਹਨੇ ਕਿਹਾ ਸੁਦਾਗਰ ਨੇ ਕਿਹਾ ਵੀ ਆਪਾਂ 2 ਦਿਨ ਇੱਥੇ ਰਹਿਣਾ ਤੇ ਤੁਸੀਂ 2 ਦਿਨ ਇੱਥੇ ਜੋ ਚੀਜ਼ਾਂ ਦੇਖਣਾ ਚਾਹੋ ਉਹ ਦੇਖ ਸਕਦੇ ਹੋ ਕਿੰਦੇ ਇੰਨੇ ਨੂੰ ਉਸ ਨਗਰ ਦੀ ਜਿਹੜੀ ਰਾਜੇ ਦੀ ਧੀ ਹੁੰਦੀ ਏ ਉਹਦਾ ਸਵੈ ਮੰਬਰ ਚੱਲਦਾ ਹੁੰਦਾ ਪਹਿਲਾਂ ਐਵੇਂ ਬੜੇ سارے ਲੋਕ ਆਇਆ ਕਰਦੇ ਸੀ ਤੇ ਜੋ ਜਿਸ ਨਾਲ ਵਿਆਹ ਕਰਾਣਾ ਚਾਹੁੰਦਾ ਸੀ ਉਹਦੇ ਗੱਲ 'ਚ ਵਰਮਾਲਾ ਪਾ ਦਿਆ ਕਰਦੇ ਸੀ ਕਿੰਦੇ ਤੇ ਬੜੇ سارے ਰਾਜੇ ਇਕੱਠੇ ਹੋਏ ਤੇ ਉਥੇ ਬਸੰਤ ਵੀ ਖੜਾ ਹੋਇਆ ਕਿੰਦੇ ਉਹ ਰਾਜੇ ਦੀ ਧੀ ਨੇ ਆ ਕੇ ਬਸੰਤ ਦੇ ਗਲ ਵਿੱਚ ਫੁੱਲਾਂ ਦੀ ਮਾਲਾ ਪਾਤੀ ਰਾਜਾ ਬੜਾ ਪਰੇਸ਼ਾਨ ਹੋਇਆ ਵੀ ਇੰਨੇ ਸੁਧਾਗਰ ਤੇ ਕਾਮੇ ਦੇ ਗੱਲ 'ਚ ਹਾਰ ਪਾ ਦਿੱਤਾ ਉਹਨੇ ਬੜਾ ਸਮਝਾਇਆ ਵੀ ਧੀਏ ਕਿਸੇ ਰਾਜੇ ਦੇ ਨਾਲ ਤੋਂ ਵਿਆਹ ਕਰ ਲੈ ਉਹ ਨਾ ਮੰਨੀ ਕਿੰਦੇ ਰਾਜੇ ਨੂੰ ਦੇਸ਼ ਨਿਕਾਲਾ ਦਿੱਤਾ ਉਪੜਾ ਰੋਈ ਕਰ ਲਈ ਤੇ ਕਹਿੰਦੇ ਉਹ ਜਦੋਂ ਬਸੰਤਨ ਨੂੰ ਕਹਿੰਦਾ ਵੀ ਦੇਖ ਵੀ ਮੈਂ ਸੋ ਦਾਗਰ ਦਾ ਕਾਮਾ ਨਹੀਂ ਮੈਂ ਇੱਕ ਨਗਰ ਦਾ ਰਾਜਾ ਮੈਂ ਕਹਿੰਦੇ ਉਹਨੇ ਸਾਰੀ ਗੱਲਬਾਤ ਸਾਰੀ ਆਪਣੀ ਕਹਾਣੀ ਨੂੰ ਦੱਸੀ ਵੀ ਅਸੀਂ ਦੋ ਭਰਾ ਸੀ ਮਾਂ ਕਾਜਲਾ ਨੇ ਕਰਗੇ ਪਿਓ 마ਸੀ ਵਿਆਹ ਲਿਆਇਆ 마ਸੀ ਨੇ ਕੋਈ ਜ਼ਬਰਦਸਤੀ ਕੀਤੀ ਤੇ ਉਹਨੇ ਸਾਡੇ ਪਿਓ ਤੋਂ ਸਾਨੂੰ ਆਦੇਸ਼ ਨਿਕਾਲਾ ਦੇ ਦਿੱਤਾ ਕਹਿੰਦੇ ਦੇਸ਼ ਨਿਕਾਲਾ ਦਿੱਤਾ ਤੇ ਅਸੀਂ ਇੱਕ ਜੰਗਲ ਚ ਭਟਕਦੇ ਭਟਕਦੇ ਆਏ ਤੇ ਉੱਥੇ ਮੇਰੇ ਭਰਾ ਨੂੰ ਕੋਈ ਜਾਨਵਰ ਖਾ ਕੇ ਕਿੰਦੇ ਇਸ ਤਰ੍ਹਾਂ ਅਨੁਸਾਰ ਹੀ ਕਹਾਣੀ ਦਸੀ ਤੇ ਉਹ ਥੋੜਾ ਖੁਸ਼ ਹੋਗੀ ਪਰ ਉਹ ਜਿਹੜਾ ਸਵਦਾਕਰ ਸੀ ਉਹਦੀ ਮਾੜੀ ਨੀਤ ਸੀ ਕਿੰਦੇ ਹੁਣ ਕਿਸੇ ਤਰ੍ਹਾਂ ਉਹ ਬਸੰਤ ਦੀ ਘਰ ਵਾਲੀ ਨਾਲ ਵਿਆਹ ਕਰਾਉਣਾ ਚਾਹੁੰਦਾ ਸੀ ਕਿੰਦੇ ਹੁਣ ਉਹ ਕੋਈ ਨਾ ਕੋਈ ਬਹਾਨਾ ਲੱਭਦਾ ਰਿਹਾ ਕਿੰਦੇ ਉਹਨੇ ਇੱਕ ਦਿਨ ਕਿਸੇ ਨਗਰ ਦੇ ਵਿੱਚ ਉਸੇ ਨਗਰ ਦੇ ਵਿੱਚ ਗਿਆ ਜਿੱਥੇ ਰੂਪ ਰਾਜਾ ਬਣਿਆ ਹੋਇਆ ਸੀ ਕਿੰਦੇ ਉਸ ਨਗਰ 'ਚ ਗਿਆ ਤੇ ਉੱਥੋਂ ਉਹਨੇ ਕੀ ਕੀਤਾ ਵੀ ਇੱਕ ਨਾ ਕੋਈ ਕਮਿਆਰਣ ਸੀ ਤੇ ਉਹਨੂੰ ਲੈ ਕੇ ਆਇਆ ਹੁਣ ਉਹਦੇ ਨਾਲ ਇਹਦੀ ਜਿਹੜੀ ਪਤਨੀ ਸੀ ਬਸੰਤ ਦੀ ਉਹਦੇ ਨਾਲ ਨੇੜਤਾ ਬਣਵਾਤੀ ਅਕਸਰ ਉਹਦੇ ਘਰ ਵੀ ਜਾਇਆ ਕਰਦੀ ਕਹਿੰਦੇ ਹੁਣ ਅੱਜ ਨਾ ਉਹ ਉਸ ਰੂਪ ਬਸੰਤ ਦੀ ਘਰ ਵਾਲੀ ਨੂੰ ਉਹ ਆਪਣੇ ਘਰ ਲੈ ਗਈ ਕਹਿੰਦੇ ਹੁਣ ਜਦੋਂ ਬਸੰਤ ਵਾਪਸ ਕੰਮ ਤੇ ਆਇਆ ਤੇ ਪੁੱਛਦੇ ਵੀ ਉਹ ਕਿੱਥੇ ਆ ਕਹਿੰਦੇ ਉਹ ਤੇ ਕੋਈ ਨਗਰ ਦਾ ਸੇਡ ਸੀ ਤੇ ਉਹਦੇ ਨਾਲ ਇੱਥੋਂ ਚਲੀ ਗਈ ਹੈ ਕਹਿੰਦੇ ਉਹ ਤੇ ਜਦੋਂ ਸ਼ਾਮ ਹੋਈ ਤੇ ਉਹ ਕਹਿੰਦੀ ਵੀ ਆਪਾਂ ਜਹਾਜ਼ ਤੇ ਚਲੀਏ ਉਹ ਕਿੰਦੇ ਵੀ ਜਿਹੜਾ ਬਸੰਤ ਤੇ ਨਾ ਵੀ ਉਹ ਤੇ ਜਿਹੜਾ ਵੀ ਸਮੁੰਦਰ ਦੇ ਵਿੱਚ ਡੁੱਬ ਗਿਆ ਉਹ ਬੜਾ ਰੋਈ ਕਰ ਲਈ ਕਿੰਦੀ ਵੀ ਭੈਣੇ ਤੈਨੂੰ ਜਾਣਾ ਤੇ ਉੱਥੇ ਹੀ ਪੈਣਾ ਤੇ ਉਥੋਂ ਉਹਦੇ ਕੋਲ ਆਪਣੇ ਪੈਸਾ ਟਕਾ ਲੈ ਲੈ ਸੌਦਾ ਕਰ ਤੂੰ ਉਹ ਜਹਾਜ਼ ਤੇ ਚੜੀ ਤੇ ਜਹਾਜ਼ ਤੇ ਜਿਵੇਂ ਚੜੀ ਤੇ ਉਹਨੂੰ ਹੁਣ ਪਤਾ ਲੱਗ ਗਿਆ ਵੀ ਇਹ ਸਾਰਾ ਕੁਝ ਇੰਨੇ ਜਿਹੜੇ ਸੌਦਾਗਰ ਦੀ ਨੀਤ ਹੈ ਕਿੰਦੇ ਉਧਰ ਬਸੰਤ ਜਿਹੜਾ ਸੀ ਉਹ ਆਪਣੇ ਮਾਤਾ ਪਿਤਾ ਕੋਲ ਉਸੇ ਜਿਹੜੇ ਸਨ ਕਮਿਆਰ ਤੇ ਕਮਿਆਰਨ ਉੱਥੇ ਚਲੇ ਗਏ ਕਮਿਆਰ ਤੇ ਕਮਿਆਰਨ ਰੂਪ ਦੇ ਰਾਜ ਵਿੱਚ ਹੀ ਸਨ ਉਸੇ ਨਗਰ ਚ ਰਿਹਾ ਕਰਦੇ ਸਨ ਕਿੰਦੇ ਹੁਣ ਸੌਦਾਗਰ ਨਾ ਕਿੰਦਾ ਵੀ ਤੂੰ ਮੇਰੇ ਨਾਲ ਵਿਆਹ ਕਰਾ ਲੈ ਹੁਣ ਵਿਚਾਰੀ ਕੰ ਕਰਦੀ ਕਿ ਉਹ ਕਹਿੰਦੀ ਵੀ ਸਾਡੇ ਨਾਲ ਇੱਕ ਰੀਤ ਆ ਵੀ ਉਹਦੇ ਨਾਲ ਹੀ ਵਿਆਹ ਕਰਾ ਸਕਦੇ ਆ ਉਦੋਂ ਜਿਹੜਾ ਰੂਪ ਤੇ ਬਸੰਤ ਦੀ ਕਹਾਣੀ ਸੁਣਾਏ ਉਹਨੇ ਕਿਹਾ ਠੀਕ ਹੈ ਉਹ ਜਿਸ ਨਗਰ ਚ ਜਾਂਦੇ ਨੇ ਨਾ ਉਥੇ ਸਾਰੇ ਪਾਸੇ ਐਲਾਨ ਕਰ ਦਿੰਦਾ ਪਰ ਕੋਈ ਵੀ ਰੂਪ ਤੇ ਬਸੰਤ ਦੀ ਕਹਾਣੀ ਨਹੀਂ ਸੁਣਾ ਪਾਉਂਦਾ ਐਵੇਂ ਕਰਦੇ ਕਰਦੇ 6-7 ਰਾਤ ਚਗੇ ਪਰ ਕੋਈ ਵੀ ਰੂਪ ਬਸੰਤ ਦੀ ਕਹਾਣੀ ਨਾ ਸੁਣਾ ਸਕਿਆ ਹੁਣ ਤੁਰਦੇ ਤੁਰਦੇ ਪਹੁੰਚਦੇ ਉਸੇ ਨਗਰ ਚ ਆ ਗਏ ਜਿੱਥੋਂ ਦਾ ਰੂਪ ਰਾਜਾ ਸੀ ਉਸ ਉਦਹਾਗਰ ਬੜਾ ਅਮੀਰ ਸੀ ਉਹ ਰੂਪ ਦੇ ਕੋਲ ਗਿਆ ਕਿਹਾ ਰਾਜਾ ਜੇਕਰ ਤੇਰੇ ਨਗਰ ਚ ਕੋਈ ਵੀ ਰੂਪ ਤੇ ਬਸੰਤ ਦੀ ਕਹਾਣੀ ਸੁਣਾਏਗਾ ਨਾ ਤੇ ਮੈਨੂੰ 1 ਲੱਖ ਸੋਨੇ ਦੀ ਮੋਹਰਾਂ ਦੇ ਨਾਲ ਨਵਾਜਾਂਗਾ ਰਾਜਾ ਕਹਿੰਦਾ ਵੀ ਰੂਪ ਤੇ ਬਸੰਤ ਦੀ ਕਹਾਣੀ ਸਿਰਫ ਮੈਨੂੰ ਹੀ ਪਤਾ ਹੈ ਇਹ ਤੀਜਾ ਕੌਣ ਹੈ ਉਹ ਕਹਿੰਦਾ ਵੀ ਮੇਰੀ ਜਿਹੜੀ ਘਰ ਵਾਲੀ ਹੋਣ ਵਾਲੀ ਹੈ ਨਾ ਉਹ ਰੂਪ ਤੇ ਬਸੰਤ ਦੀ ਕਹਾਣੀ ਸੁੰਨਣਾ ਚਾਹੁੰਦੀ ਉਹਨੇ ਕਿਹਾ ਵੀ ਰੂਪ ਤੇ ਬਸੰਤ ਦੀ ਕਹਾਣੀ ਤੇ ਦੋਵਾਂ ਭਰਾਵਾਂ ਨੂੰ ਹੀ ਪਤਾ ਹੈ ਇਹ ਤੀਜੀ ਕੌਣ ਹੈ ਉਹ ਕਹਿੰਦਾ ਚਲੋ ਇਸੇ ਬਹਾਨੇ ਕੀ ਪਤਾ ਭਰਾ ਵੀ ਲੱਭ ਜੇ ਉਹਨੇ ਐਲਾਨ ਕਰਤਾ ਰਾਜੇ ਨੇ ਵੀ ਜਿਹੜਾ ਰੂਪ ਤੇ ਬਸੰਤ ਦੀ ਕਹਾਣੀ ਸੁਣਾਏਗਾ ਨਾ ਸੌਦਾਗਰ ਉਹਨੂੰ 1 ਲੱਖ ਸੋਨੇ ਦੀ ਮੋਹਰਾਂ ਦੇ ਨਾਲ ਨਵਾਜੇਗਾ ਤੇ ਮੈਂ ਆਪਣਾ ਅੱਧਾ ਰਾਜ ਉਹਨੂੰ ਦੇ ਦਾਂਗਾ ਤਰ੍ਹਾਂ ਤਰ੍ਹਾਂ ਦੇ ਲੋਕ ਆਏ ਕੋਈ ਕੋ ਜਸਨਾਵੇ ਕੋਈ ਕੋ ਜ ਸੁਣਾਵੇ ਹੁਣ ਉਹ ਕਵੇ ਵੀ ਇਹ ਰੂਪ ਬਸੰਤ ਦੀ ਕਹਾਣੀ ਨਹੀਂ ਹੈਗੀ ਕਹਿੰਦੇ ਫਿਰ ਨਾ ਉਹਨੇ ਕਮਿਹਾਰ ਨੇ ਨਾ ਆਪਣੇ ਕਮਿਹਾਰ ਨੂੰ ਕਿਹਾ ਵੀ ਮੈਂ ਰੂਪ ਤੇ ਬਸੰਤ ਦੀ ਕਹਾਣੀ ਤਾਂ ਸੁਣਾਵਾਂਗਾ ਉਹਨੂੰ ਜਾ ਕੇ ਕਹਿ ਦੇ ਵੀ ਇੱਕ ਵੱਡਾ ਸਾਰਾ ਪਰਦਾ ਲਾ ਦੇ ਤੇ ਉਹਦੇ ਪਿੱਛੇ ਬੈਠ ਕੇ ਮੈਂ ਰੂਪ ਤੇ ਬਸੰਤ ਦੀ ਕਹਾਣੀ ਸੁਣਾਵਾਂਗਾ ਉਹਨੇ ਰਾਜੇ ਨੂੰ ਜਾ ਕੇ ਕਿਹਾ ਰਾਜੇ ਕਿਹਾ ਵੀ ਇਸ ਤੇ ਕਹਾਣੀ ਸੁਣਨੀ ਅਸੀਂ ਪਰਦਾ ਲਾ ਦਾਂਗੇ ਉਹਨੇ ਪਰਦਾ ਲਾਤਾ ਹੁਣ ਨਾ ਉਹਨੇ ਰੂਪ ਤੇ ਬਸੰਤ ਜਿਹੜਾ ਉਹ ਰੂਪ ਸੀ ਤੇ ਉਹ ਬਸੰਤ ਆਇਆ ਪਰਦੇ ਪਿੱਛੇ ਬੈਠ ਕੇ ਦੱਸਣ ਲੱਗਾ ਇਕ ਰਾਜੇ ਦੇ ਦੋ ਪੁੱਤਰ ਸੀ ਦੋ ਪੁੱਤਰ ਸੀ ਤੇ ਰਾਜੇ ਦੀ ਜਿਹੜੀ ਉਹਨਾਂ ਦੀ ਜਿਹੜੀ ਮਾਂ ਸੀ ਬੜੇ ਲਾਡਾਂ ਚਾਵਾਂ ਨਾਲ ਪਾਲਿਆ ਕਿੰਦੇ ਉਹਨੂੰ ਕੋਈ ਬਿਮਾਰੀ ਲੱਗੀ ਤੇ ਉਹ ਕਾਲਜਲਾ ਨਹੀਂ ਕਰਗੀ ਪਰ ਉਸ ਤੋਂ ਪਹਿਲਾਂ ਆਪਣੇ ਘਰ ਵਾਲੇ ਨੂੰ ਕਹਿ ਕੇ ਕਿ ਵੀ ਤੂੰ ਦੂਜਾ ਵਿਆਹ ਨਾ ਕਰਾਂ ਪਰ ਘਰ ਵਾਲੇ ਨੇ ਆਪਣੇ ਮੰਤਰੀਆਂ ਦੇ ਕਹਿਣੇ 'ਚ ਆ ਕੇ ਤੇ ਦੂਜਾ ਵਿਆਹ ਕਰਾ ਲਿਆ ਜਿਹੜੀ ਦੂਜੀ ਆਈ ਨਾ ਉਹਨੇ ਕੀ ਕੀਤਾ ਉਹ ਕਹਿੰਦੀ ਰੂਪ ਨੂੰ ਕਹਿੰਦੀ ਮੈਂ ਮੈਂ ਤੇਰੇ ਪਿਤਾ ਨਾਲ ਤਾਂ ਵਿਆਹ ਕਰਾਇਆ ਪਰ ਮੈਂ ਹੁਣ ਤੇਰੇ ਨਾਲ ਵਿਆਹ ਕਰਾਉਣਾ ਚਾਹਨੀ ਹ ਰੂਪ ਨੇ ਇਸ ਗੱਲ ਤੋਂ ਮਨਾ ਕਰਤਾ ਕਹਿੰਦੇ ਉਹਨੇ ਦੋਵਾਂ ਭਰਾਵਾਂ ਨੂੰ ਦੇਸ਼ ਨਿਕਾਲਾ ਦਿੱਤਾ ਜਦੋਂ ਦੇਸ਼ ਨਿਕਾਲਾ ਦਿੱਤਾ ਤੇ ਕਹਿੰਦੇ ਉਸ ਤੋਂ ਬਾਅਦ ਉਹ ਦੋਵੇਂ ਵਿਚਾਰੇ ਭਟਕਦੇ ਜੰਗਲ 'ਚ ਆ ਗਏ ਜੰਗਲ ਚ ਆਏ ਤੇ ਜਦੋਂ ਸੁੱਤੇ ਤੇ ਰਾਤ ਨੂੰ ਜਿਹੜਾ ਰੂਪ ਸੀ ਕਹਿੰਦੇ ਵੀ ਉਹ ਜਦੋਂ ਦੋਵੇਂ ਜਣੇ ਸੁੱਤੇ ਤੇ ਬਸੰਤ ਨੂੰ ਸੱਪ ਵੱਢ ਗਿਆ ਹੁਣ ਰੂਪ ਨੂੰ ਲੱਗਾ ਵੀ ਉਹਨੂੰ ਸੱਪ ਵੱਢ ਗਿਆ ਤੇ ਉਹ ਉਹਦੇ ਲਈ ਕੋਈ ਦਵਾਈ ਬੂਟੀਆਂ ਕੁਝ ਲੈਣ ਲਈ ਚਲਾ ਗਿਆ ਕਹਿੰਦੇ ਤੇ ਉਹ ਜਦੋਂ ਗਿਆ ਲੈਣ ਲਈ ਚਲਾ ਗਿਆ ਤੇ ਪਿੱਛੋਂ ਬਸੰਤ ਦੇ ਕੋਲ ਇੱਕ ਜੋਗੀ ਆਇਆ ਉਹ ਜੋਗੀ ਨੇ ਉਹਦਾ ਸਾਰਾ ਜਿਹੜਾ ਜ਼ਹਿਰ ਸੀ ਦਵਾਈਆਂ ਨਾਲ ਕੱਢਦਾ ਹੁਣ ਬਸੰਤ ਨੇ ਵੀ ਰੂਪ ਨੂੰ ਬੜਾ ਲੱਭਿਆ ਤੇ ਕਹਿੰਦੇ ਉਹਨੂੰ ਲੱਗਾ ਵੀ ਕੋਈ ਜਾਨਵਰ ਖਾ ਗਿਆ ਉਸ ਤੋਂ ਬਾਅਦ ਉਹ ਅੱਗੇ ਕਹਾਣੀ ਦੱਸਣ ਲੱਗ ਜਾਂਦਾ ਇੰਨੇ ਨੂੰ ਉਹ ਜਿਹੜਾ ਰਾਜਾ ਹੁੰਦਾ ਰੂਪ ਉਹ ਖੜਾ ਹੋ ਕੇ ਤੇ ਉਹ ਪਰਦੇ ਦੇ ਪਿੱਛੇ ਜਾਂਦਾ ਇਹ ਉਦੋਂ ਆਪਣੇ ਭਰਾ ਨੂੰ ਮਿਲ ਕੇ ਬੜਾ ਖੁਸ਼ ਹੁੰਦਾ ਅੱਗੇ ਦੀ ਕਹਾਣੀ ਉਹ ਦੱਸਦਾ ਇੰਨੇ ਨੂੰ ਉਸ ਅਦਾਗਰ ਦੇ ਕੋਲੋਂ ਦੀ ਘਰ ਵਾਲੀ ਖੜੀ ਹੋ ਕੇ ਬਸੰਤ ਦੇ ਕੋਲ ਜਾਂਦੀ ਹੋਨਨਾ ਸੋਦਾਗਰ ਆਪਣੇ ਅੱਖਾਂ 'ਚ ਉਹ ਸ਼ਰਮ ਲੈ ਕੇ ਤੇ ਥੱਲੇ ਬੈਠਾ ਹੋਇਆ ਸੀ ਹੁਣ ਤਿੰਨੋਂ ਜਣੇ ਮਿਲ ਜਾਂਦੇ ਹੁਣ ਸੋਚਦੇ ਆ ਵੀ ਇੱਕ ਵਾਰ ਉਸ ਥਾਂ ਤੇ ਵੀ ਜਾਣਾ ਚਾਹੀਦਾ ਜਿੱਨਾ ਆਪਾਂ ਨੇ ਦੇਸ਼ਨ ਕਾਲਾ ਦਿੱਤਾ ਸੀ ਜੇ ਕਰਮਾਂ 'ਚ ਰਾਜ ਸੀ ਤੇ ਰਾਜ ਹੀ ਮਿਲੇ ਕਿੰਦੇ ਹੁਣ ਨਾ ਉਹ ਤਿੰਨੋਂ ਜਣੇ ਉੱਥੇ ਜਾਂਦੇ ਆ ਜਾ ਕੇ ਪਤਾ ਲੱਗਦਾ ਵੀ ਇਸ ਥਾਂ ਤੇ ਕੋਈ ਹੋਰ ਹੀ ਰਾਜਾ ਰਾਜ ਕਰਦਾ ਪਿਆ ਜਿਹੜਾ ਉਹਦਾ ਚਾਚਾ ਸੀ ਤੇ ਪਿਤਾ ਸੀ ਤੇ ਉਹਦੀ ਮਾਂ ਸੀ ਜਿਹੜੀ ਮਤ ਰਹੀ ਉਹਨਾਂ ਨੂੰ ਉਹਨਾਂ ਕਾਰਾਗਾਰ 'ਚ ਪਾਤਾ ਜੇਲ੍ਹ 'ਚ ਪਾਤਾ ਮਾ ਇਹ ਸਹਿ ਨਾ ਸਕੀ ਉਦੋਂ ਹੀ ਉਹਨੇ ਕੋਈ ਜ਼ਹਿਰ ਖਾ ਲਿਆ ਤੇ ਉਥੇ ਅਕਾਲ ਚਲਾਨੇ ਕਰਕੇ ਹੁਣ ਉਹਨਾਂ ਦੋਹਾਂ ਜਣਿਆਂ ਨੇ ਆਪਣੇ ਪਿਓ ਤੇ ਚਾਚੇ ਨੂੰ ਬਾਹਰ ਕਢਾਇਆ ਤੇ ਉਹਨਾਂ ਨੂੰ ਰਾਜਪਾਟ ਦਿਵਾਇਆ ਇਸ ਤਰ੍ਹਾਂ ਉਹ ਜਿਹੜੀ ਸੀ ਉਹਨਾਂ ਨੂੰ ਰਾਜਪਾਟ ਵੀ ਮਿਲ ਗਿਆ ਤੇ ਉਹ ਦੋ ਰਾਜਾਂ ਦੇ ਰਾਜੇ ਬਣ ਗਏ